ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਤਕਰੀਬਨ ਇਹ 2 ਸਾਲ ਦਾ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਕਿਉਂਕਿ ਉਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਕੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਹਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ ਜਿਨ੍ਹਾਂ 'ਚ ਆਧੁਨਿਕ ਕਲਾਸਰੂਮ ਲਾਇਬ੍ਰੇਰੀ ਲੈਬੋਰਟਰੀ ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਸੋਸੀਂ ਦੇ ਬੱਚੇ ਨੂੰ ਹਾਲ ਦੇਣਗੇ ਅਸੀਂ ਦੇ ਬੱਚੇ ਨੂੰ ਜਿਹੜਾ ਉਦਾਨਾਂ ਵਾਸਤੇ ਰੰਗ ਵੀ ਦੇਵਾਂਗੇ ਤਾਂ ਮੈਨੂੰ ਲੀਦਾ ਕਿ ਉਹ ਕੱਲੇ ਆਪਣਾ ਦਾ ਪਿੰਡ ਦਾ ਜਾ ਪੰਜਾਬ ਦਾ ਨਹੀਂ ਤੇਜ ਦਾ ਨਾਮ ਰੌਸ਼ਨ ਕਰਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ। ਮੈਂ ਹੁਣ ਸਕੂਲ ਆਫ ਐਮੀਨੈਂਸ ਸ਼ਹਿਟਾ ਮੈਂ ਪੜ੍ਹਦੀ ਪੜਾਇਆ ਇੱਥੋਂ ਦਾ ਪੱਦਰ ਬਹੁਤ ਵਧੀਆ ਹੈ ਟੀਚਰ ਬਹੁਤ ਮਿਹਨਤੀ ਹਨ ਹਨ ਬਹੁਤ ਵਧੀਆ ਪੜ੍ਹਾਉਂਦੇ ਹਨ ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ ਸਾਨੂੰ ਸਰਕਾਰ ਨੇ ਜੋ ਬਸਿਕ ਫੈਸਿਲਿਟੀ ਦਿੱਤੀ ਉਹਦੇ ਲਈ ਅਸੀਂ ਉਹਨਾਂ ਨੂੰ ਥੈਂਕ ਯੂ ਕਹਿੰਦੇ ਹਾਂ ਨੀਟੋ ਜੈ ਲਈ ਸਪੈਸ਼ਲ ਕੋਚਿੰਗ ਦੇ ਲੈਣ ਜਾਂਦੇ ਹਨ ਇਹਨਾਂ ਦੇ ਕੈਂਪਸ ਵੀ ਲੱਗਦੇ ਆ ਮੈਰੀਟੋਰੀਅਸ ਪੁਲ ਦੇ ਵਿੱਚ ਪਿਛੇ ਕੈਂਪ ਲੱਗਾ ਪ੍ਰਾਈਵੇਟ ਇੰਸਟੀਟਿਊਟਸ ਇਸ ਤਰ੍ਹਾਂ ਕਿ ਬਾਇਜੂਜ਼ ਵਗੈਰਾ ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਜਿਹੜੀ ਫੀਸ ਅਫੋਰਡ ਕਰਨਾ ਬੱਸ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਲ ਹੈ ਬਟ ਫ੍ਰੀ ਆਫ ਕਾਸ ਸਾ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਹਾਲੇ ਨੂੰ ਫੜ ਲਿਆ ਤੇ ਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਕੈਦ ਤੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲੋਂ ਕਪੂਰਥਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉੱਥੇ ਫਸਿਆ ਹੋਇਆ ਸੀ ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰਲੀ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਥੋਂ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਅ ਅਟੈਚਡ ਭੇਜੀ ਸੀ ਅਟੈਚਡ ਦੀ ਵੀ ਡੇਟ ਲੰਘ ਗਈ ਫਿਰ ਉਹ ਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਇੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਅ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਐ ਸ਼ੋਸ਼ਣ ਹੋਇਆ ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਸੋ ਇਹਨੇ ਤਕਰੀਬਨ ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸ ਦੇ ਇਹਨਾਂ ਦਾ ਪਰਿਵਾਰ ਕੰਬੈਸ਼ੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਬਸੂ ਕਿਹੜੇ ਕੇਸ 'ਚ ਇਹ ਅੰਦਰ ਹੈ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਉਹਦੇ ਦੋਸਤ ਮਿੱਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਫੋਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ ਸਾਡੀ ਬਬਾਈ ਨੂੰ ਉਥੋਂ ਦਵਾਈ ਤੋਂ ਸੀ ਉਹ ਤੋਂ ਅੰਟਰਨੈਸ਼ਨਲ ਸਿਟੀ ਸੀ ਅੰਟਰਨੈਸ਼ਨਲ ਸਿਟੀ ਤੋਂ ਵਾਪਸ ਵੀ ਕਰਾਈ ਕਿਸ ਬੇਸ ਤੇ ਉੱਥੇ ਗਏ ਸੀ ਜੀ ਹਾਂ ਜਿਸ ਬੇਸ ਤੇ ਗਏ ਸੀ ਉੱਥੇ ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਲਸ ਵਿੱਚ ਦੇ ਗਏ ਜਾਂ ਦੂਜੇ ਦੂਜਾ ਹੀ ਹੋਈ ਵੀ ਜਾਦਾ ਵਰਕਰ ਦੇ ਗਏ ਹਾਂ ਜੀ ਹਾਂ ਕੰਪਨੀ ਨੇ ਕਿਸ ਨੇ ਬੁਲਾਇਆ ਕੰਪਨੀ ਨੇ ਸੀ ਟਰਾਂਸਕਾਟ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਦੋਂ ਦੰ ਰੱਖਿਆ ਗਿਆ ਕਿੰਨੇ ਦਿਨ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਔਰ ਉਹਨਾਂ ਹੀ 6 ਤੋਂ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪਹੁੰਚ ਗਿਆ ਸੀ 200 ਉਹ ਲਾਸੀ ਉੱਥੇ ਮੌਕੇ ਤੇ ਉੱਥੇ ਬਹੁਤ ਗੰਦੇ ਲਾਸੀ ਜੀ ਕੋਈ ਤੁਹਾਡੇ ਦੇ ਉੱਥੇ ਪਰਚਾ ਵੀ ਹੋ ਗਿਆ ਸੀ ਪਰਚਾ ਹੀ ਹੋਇਆ ਵੀ ਕੇਸ ਚੱਲ ਪਿਆ ਅਚਾਰਾ ਪਰਚਾ ਹੈ ਉਹਨਾਂ ਨੇ ਇਹ ਤੁਹਾਨੂੰ ਉੱਥੇ ਰਸਤੇ ਰੱਖਿਆ ਗਿਆ ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹਨਾਂ ਮੈਂ ਟ੍ਰਾਂਸਕਾਟ ਗਿਆ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨਹੀਂ ਕਰਨਾ ਪਰ ਉਹ ਬਾਅਦ ਚ ਉਹਨਾਂ ਨੇ ਕੋਈ ਹਾਲੂ ਫੁੱਲੂ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਏਦਾਂ ਏਦਾਂ ਪ੍ਰੋਬਲਮ ਹੈ ਤੁਸੀਂ ਆਪ ਹੀ ਕਰ ਲੈ ਆਪਣੀ ਜੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਹੀ ਕੰਪਨੀ ਨੇ ਹੀ ਨਹੀਂ ਦਿੱਤਾ ਕੋਈ ਹਲਾਤ ਕੀ ਸੀ ਉੱਥੋਂ ਦੇ ਹਲਾਤ ਤਾਂ ਬਹੁਤ ਮਾਰੇ ਹੀ ਤਾਂ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੋਕ ਕਰ ਰਹੇ ਉਹਨਾਂ ਨੂੰ ਕੋਈ ਸੁਣਨ ਦੇ ਚੰਨੇ ਉਹਨਾਂ ਨੂੰ ਤਾਂ ਇਹੀ ਕਹਾਂਗੇ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉਹ ਤੇ ਉੱਧਰ ਦੇ ਬਾਸ ਖਜਲ ਖਵਾਰੀ ਹੈ। ਬਾਬਾ ਜੀ ਨੇ ਕਿਵੇਂ ਤੁਹਾਡਾ ਦਾਤਾ ਉਹਨੂੰ ਡਿਪਵਾਤਾ ਤੁਹਾਡਾ। ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਹੀ ਵੀ ਬਾਬਾ ਜੀ ਨੂੰ ਜਾਓ। ਵੀ ਇਹ ਦੇਦਾ ਕਰਦੇ ਰਹੇ। ਪਰ ਉਹਨਾਂ ਨੇ ਕਿ ਇਹਨਾਂ ਨੇ ਸੰਭਾਰ ਕੀ ਨਹੀਂ ਕੀਤਾ ਹੈਗਾ। ਲੋ 3 ਵਾਰੀ ਕਿਹਾ ਹੀ ਮੈਂ। ਮੈਂ ਭਾਤ ਵਾਪਸ ਪਰਤੇ ਹਾਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਹਾਂ ਠੀਕ। ਸਹੀ ਮਹਿਸੂਸ ਕਰ ਰਹੇ ਹਾਂ ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ। ਅਸੀਂ ਤਾਂ ਇਹ ਕਮਾਂਗੇ ਜੀ। ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਹੋ ਐਦਾਂ ਫਸ ਜਾਂਦੇ ਉਹਨਾਂ ਦਾ ਬਹੁਤ ਬੰਦਾ ਹਾਲਾ ਘਰ ਦੀ ਬਰਬਾਦੀ ਆ ਬੰਦੇ ਦੀ ਬਰਬਾਦੀ ਆ ਹੁਣ ਇਹਦੀਆਂ ਦੋ ਢੀਆਂ ਇੱਕ ਮੁੰਡਾ ਕੀ ਹਾਲ ਸੀ ਜਦੋਂ ਮੰਨ ਲਓ ਕਿ ਇਹ ਡਵਾਈਸ ਚ ਫਸੇ ਹੋਏ ਸੀ ਜਦੋਂ ਫਸੇ ਸੀ ਉਦੋਂ ਅਸੀਂ ਇਹਨਾਂ ਕਰਜ਼ਾ ਲੈ ਕੇ ਮੁੰਡੇ ਕੋ ਬੈਂਕ ਚੋਂ ਕਰਜ਼ਾ ਲੈ ਕੇ ਭੇਜਿਆ ਇਹਨੂੰ ਵਾਪਸੀ ਕਰਾਉਣ ਲਈ ਵਾਪਸੀ ਕਰਾਉਣ ਲਈ ਤਾਂ ਪੈਸੇ ਖਾਂਗਾ ਜਿਨੀਰੀ ਭੇਜਿਆ ਫੇਰ ਦੋ ਵਾਰੀ ਅਸੀਂ ਟਿਕਟ ਕਰਾ ਕੇ ਭੇਜੀ ਆਊਟ ਪਾਸ ਕਰਦੇ ਪੈਸੇ ਉਹ 8 15000 ਰੁਪਏ ਪੈ ਜਾਣ ਜਿਹੜੀ ਪੇਮੈਂਟ ਲਈ ਉਹ ਕਿੰਨੇ ਲਈਏ ਤੁਹਾਡੇ ਕੋ ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ ਐ ਸ਼ੌ ਨੇ ਕਿਹਾ ਜੀ ਕਿ ਮੈਂ ਵਾਪਸੀ ਕਰਾਉਂਗਾ ਮੈਂ ਵਾਪਸੀ ਕਰਾਉਂਗਾ ਕਹਿੰਦਾ ਜੀ ਮੈਂ ਕੇਸ ਕੀਤਾ ਆਪ ਇੰਡੀਆ ਆ ਗਿਆ ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇਥੋਂ ਕਹਿੰਦਾ ਜਾ ਕੇ ਉੱਥੇ ਕਰਾਉਂਗਾ ਫਿਰ ਫਿਰ ਕਹਿੰਦਾ ਜੀ ਜਿਹੜਾ ਵਕੀਲ ਆ ਵਕੀਲ ਦੀ ਵਕੀਲ ਦੇ ਸੱਟਾ ਸੁੱਟਾ ਲੱਗ ਗਿਆ ਹੁਣ ਕੰਮ ਨਹੀਂ ਕਰ ਸਕਦਾ ਉਹ ਜੋ ਐਵੇਂ ਆਹ ਡਾਲਾ ਕਰਦਾ ਰਿਹਾ ਫੇਰ ਫੇਰ ਇਹਨੂੰ ਕੋਲ ਸੱਦ ਲਿਆ ਉਹਨੇ ਕੋਲ ਸੱਦ ਕੇ 2 ਮਹੀਨੇ ਰੱਖ ਕੇ ਕਰਾਇਆ ਪੂਰਾ ਪੂਰਾ ਤੇਰੇ ਪੈਸੇ ਪੂਰੇ ਹੋ ਗਏ ਨਹੀਂ ਜਦੋਂ ਤੂੰ ਵੀ ਕੰਪਨੀ ਚ ਭੇਜਿਆ ਇਹਨੂੰ ਕੰਮ ਵੇਸ ਭੇਜਿਆ ਹੀ ਜਾਂ ਇਹਨੂੰ ਨਹੀਂ ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ ਅੱਛਾ ਤੇ ਇੱਕ ਵਾਰੀ ਆਇਆ ਵੀ ਸੀ ਫੇਰ ਦੁਬਾਰਾ ਗਿਆ ਮੁੜ ਕੇ ਅੱਛਾ ਉਦੋਂ ਬਾਅਦ ਫੇਰ ਇਹ ਹਾਲਾਤ ਬੜੇ ਕਿੰਨੇ ਖਰਾਬ ਹੋਇਆ ਉੱਥੇ ਉਹ ਨੌ ਲੜਕਾ ਉਦੋਂ ਸਮਝ ਲਾ ਵੀ 2 ਢਾਈ ਸਾਲ ਹੀ ਇਹ ਵੇਦੇ ਤੁਰਿਆ ਫਿਰ ਦਰਜੇ ਕੰਮ ਕਿਤੇ ਘਰੇ ਬੁਰੀ ਪੈਸੇ ਦਿੰਦੇ ਉਥੇ ਕਾਲੇ ਕੰਮ ਕਰਦੇ ਏ ਉਥੇ ਕੰਪਨੀ ਸੀ ਸੀ ਉਹ ਦੁਕਾਨ ਸੀ ਉਥੇ ਗੇਟ ਬਾਲ ਜਿਹੜੇ ਬਣਾਏਗਾ ਕੰਦਾ ਖੜੀਆਂ ਲਾ ਦੇ ਨਾ ਤੇ ਹੁਣ ਅੱਜ ਘਰ ਵਾਪਸੀ ਹੋਏ ਸਨ ਸੀ ਚਲ ਜਿੱਦਾਂ ਕੋਈ ਗਿਆ ਕੀ ਕਰਨ ਚੱਲੇ ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜ਼ਾ ਲਾਵਾਂਗੇ ਜਿੱਦਾਂ ਵੀ ਹੈਗਾ ਪਰ ਅਸੀਂ ਗਾਂ ਕਿੰਨੇ ਵੇ ਗਾਂ ਨਾ ਯਾਰ ਤਾਂ ਖਰਾ ਇੱਥੇ ਥੋੜਾ ਕਰ ਲੈਣ ਉਹ ਵੀ ਘਰ ਖਰਾ ਬਾਹਰ ਜਾ ਕੇ ਬੜਾ ਊਕਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप